ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਕੁੰਡਲਸ, Kundlas Clinic, main ਬਾਜ਼ਾਰ bela, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਗੱਲ ਕਰਾਂਗੇ ਨਸ਼ਾ। ਦੋਸਤੋ, ਨਸ਼ਾ ਜਿਹੜਾ ਇਹ 100 ਬਿਮਾਰੀਆਂ ਦੀ ਇੱਕ ਬਿਮਾਰੀ ਆ। ਜਿੱਥੇ ਨਸ਼ਾ ਹੈ ਉੱਥੇ ਹਰ ਤਰ੍ਹਾਂ ਦੀ ਬਰਬਾਦੀ ਹੈ, ਹਰ ਤਰ੍ਹਾਂ ਦੀ ਟੈਨਸ਼ਨ ਹੈ, ਹਰ ਤਰ੍ਹਾਂ ਦਾ ਦੁੱਖ ਹੈ, ਹਰ ਤਰ੍ਹਾਂ ਦਾ ਕਲੇਸ਼ ਹੈ ਤੇ ਹਰ ਤਰ੍ਹਾਂ ਕਰਕੇ ਬੰਦਾ ਪਰੇਸ਼ਾਨ ਹੁੰਦਾ ਹੈ। 100 ਬਿਮਾਰੀਆਂ ਦੀ ਬਿਮਾਰੀ ਮੈਂ ਇਸ ਕਰਕੇ ਕਹਿੰਦਾ ਹੁੰਦਾ ਹੈ, ਬਿਮਾਰੀ ਦਾ ਆਪਾਂ ਇਲਾਜ ਕਰਵਾ ਕੇ ਨਿਸ਼ਚਿੰਤ ਹੋ ਜਾਂਦੇ ਹਾਂ। ਮੰਨ ਲਓ ਆਪਣੇ ਘਰ 'ਚ ਕਿਸੇ ਮਰੀਜ਼ ਨੂੰ ਕੋਈ ਅਪੈਂਡਿਕਸ ਹੈ, ਆਪਾਂ ਆਪਰੇਸ਼ਨ ਕਰਵਾਇਆ, 20-30 ਹਜ਼ਾਰ, 50,000 ਲੱਗਿਆ, ਮਰੀਜ਼ ਰਾਜੀ ਹੋ ਗਿਆ, 5-4 ਦਿਨ ਹਸਪੀਟਲ ਰਿਹਾ, ਘਰੇ ਆ ਗਿਆ, ਉਹਨੂੰ ਆਪਾਂ ਦਵਾਈ ਦਿੰਦੇ ਹਾਂ, ਖੁਰਾਕ ਦਿੰਦੇ ਹਾਂ, ਮਰੀਜ਼ ਬਿਲਕੁਲ ਠੀਕ ਹੋ ਜਾਂਦਾ, ਉਹਦੀ ਰਾਖੀ ਨਹੀਂ ਰੱਖਣੀ ਪੈਂਦੀ। ਈਵਨ that ਕਿ ਜੇ ਕਿਸੇ ਪੇਸ਼ੈਂਟ ਨੂੰ ਰੱਬ ਨਾ ਕਰੇ ਕੈਂਸਰ ਵੀ ਹੋਵੇ, ਪਰ ਜਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡੇ ਮਰੀਜ਼ ਨੂੰ ਫਲਾਣੇ ਨੂੰ ਕੈਂਸਰ ਹੈ, ਤਾਂ ਆਪਾਂ ਉਹਦਾ ਵੀ ਟਰੀਟ ਕਰਾਉਂਦੇ ਹਾਂ, ਕੀਮੋਥੈਰੇਪੀ ਕਰਾਉਂਦੇ ਹਾਂ, ਹੋਰ ਕਈ ਤਰ੍ਹਾਂ ਦੀਆਂ ਕੋਈ ਦੇਸੀ ਅੰਗਰੇਜ਼ੀ ਐਰਾ ਵਗੈਰਾ ਬੜੀਆਂ ਮੈਡੀਸਨ ਵਗੈਰਾ ਆਪਾਂ ਖਾਂਦੇ ਹਾਂ, ਡਾਈਟ ਦਾ ਧਿਆਨ ਰੱਖਦੇ ਹਾਂ, ਪਰ ਫਿਰ ਵੀ ਮਰੀਜ਼ ਦੀ ਰਾਖੀ ਨਹੀਂ ਰੱਖਣੀ ਪੈਂਦੀ। ਇਲਾਜ ਭਾਵੇਂ ਉਹਦਾ ਮਹਿੰਗਾ ਵੀ ਹੈ, ਗੁੰਝਲਦਾਰ ਵੀ ਹੈ ਔਰ ਕਈ ਵਾਰੀ ਮਰੀਜ਼ ਉਹਦੇ 'ਚ ਜਾਨ ਵੀ ਆਪਣੀ ਗਵਾ ਲੈਂਦਾ ਹੈ। ਪਰ ਜਦੋਂ ਆਪਾਂ ਕੋਸ਼ਿਸ਼ ਕਰਦੇ ਹਾਂ, ਮੁੱਢਲੀਆਂ ਸਟੇਜਾਂ ਦੇ ਵਿੱਚ ਕੈਂਸਰ ਦਾ ਪਤਾ ਲੱਗ ਜਾਂਦਾ, ਤਾਂ ਵੀ ਮਰੀਜ਼ ਨੂੰ ਆਪਾਂ ਠੀਕ ਕਰ ਲੈਂਦੇ ਹਾਂ। ਟੀਬੀ ਵਾਲਾ ਮਰੀਜ਼ ਹੈ, ਉਹਦਾ 3 ਮਹੀਨੇ 6 ਮਹੀਨੇ ਟਰੀਟਮੈਂਟ ਕਰਵਾਇਆ, ਮਰੀਜ਼ ਠੀਕ ਹੋ ਗਿਆ, ਉਹਦੀ ਰਾਖੀ ਰੱਖਣ ਦੀ ਜ਼ਰੂਰਤ ਨਹੀਂ। ਪਰ ਜਿਹੜਾ ਬੰਦਾ ਐਡਿਕਸ਼ਨ 'ਚ ਆ, ਜਿਹੜਾ ਮਰੀਜ਼ ਨਸ਼ਾ ਕਰਦਾ ਹੈ, ਚਾਹੇ ਉਹ ਸਾਡਾ ਘੱਟ ਉਮਰ ਦਾ ਬੰਦਾ ਕੋਈ, ਭਾਵੇਂ ਕੋਈ ਬੱਚਾ ਆ, ਭਾਵੇਂ ਕੋਈ ਲੇਡੀਜ਼ ਹੈ, ਭਾਵੇਂ ਕੋਈ ਹੋਰ ਹੈ, ਕਿਸੇ ਵੀ ਵਰਗ 'ਚ, ਕਿਸੇ ਵੀ ਕੈਟਾਗਰੀ 'ਚ ਔਰ ਕਿਸੇ ਵੀ ਲਿੰਗ ਪੁਲਿੰਗ ਦਾ ਇੱਥੇ ਕੋਈ ਮਾਇਨਾ ਨਹੀਂ ਰੱਖਦਾ। ਜਿਹੜਾ ਮਰੀਜ਼ ਐਡਿਕਸ਼ਨ ਦੇ ਵਿੱਚ ਆ, ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ ਸ਼ਿਕਾਰ ਆ, ਉਹਦੇ ਹਾਲਾਤ, ਉਹਦੀ ਸਿਹਤ, ਉਹਦਾ ਪਰਿਵਾਰ, ਉਹਦਾ ਭਰੋਸਾ, ਉਹਦਾ ਵਿਸ਼ਵਾਸ, ਉਹਦਾ ਸਤਿਕਾਰ ਸਾਰਾ ਹੀ ਦਿਨੋਂ ਦਿਨ, ਦਿਨ ਪ੍ਰਤੀ ਦਿਨ ਉਹਦਾ ਗ੍ਰਾਫ ਹੈ ਜਿਹੜਾ ਉਹ ਗਿਰਦਾ ਚਲਿਆ ਜਾਂਦਾ ਹੈ। ਔਰ ਜਦੋਂ ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ, ਸਾਡੇ ਨਾਲ ਸੰਪਰਕ ਕਰਦੇ ਹੋ, ਮੈਡੀਸਨ ਵੀ ਮੰਗਾ ਲੈਂਦੇ ਹੋ ਔਰ ਮਰੀਜ਼ ਕਈ ਵਾਰੀ, ਅਕਸਰ ਮਰੀਜ਼ ਬਹੁਤ ਛੇਤੀ ਠੀਕ ਹੋ ਜਾਂਦੇ ਆ ਤੇ ਮਰੀਜ਼ ਠੀਕ ਵੀ ਹੋ ਜਾਂਦੇ ਆ, ਪਰ ਫਿਰ ਮਰੀਜ਼ ਦਾ ਧਿਆਨ ਰੱਖਣਾ ਪੈਂਦਾ ਹੈ। ਕਿਉਂ? ਕਿਉਂਕਿ ਜਦੋਂ ਤੱਕ ਅਸੀਂ ਮਰੀਜ਼ ਨੂੰ ਇੱਕ ਵਾਰੀ ਪੱਕੇ ਭਾਂਡੇ ਨਾ ਪਾ ਲਈਏ, ਉਦੋਂ ਤੱਕ ਮਰੀਜ਼ ਨੂੰ ਇੱਦਾਂ ਹੀ ਛੱਡ ਦੇਣਾ ਕਈ ਵਾਰੀ ਫਿਰ ਸਾਡੀ ਕੋਸ਼ਿਸ਼ ਨੂੰ ਨਿਸਫਲ ਕਰ ਦਿੰਦਾ ਹੈ, ਭਾਵ ਕਿ ਮਰੀਜ਼ ਦੁਬਾਰਾ ਐਡਿਕਸ਼ਨ 'ਚ ਆ ਜਾਂਦਾ ਹੈ। ਉਹਦੇ ਵਾਸਤੇ ਕਿਹੜੀ ਸਾਵਧਾਨੀਆਂ ਵਰਤਣੀਆਂ ਆਪਾਂ ਨੇ?
ਘੱਟੋ ਘੱਟ ਆਪਣੇ ਮਰੀਜ਼ ਨੂੰ under treatment and after treatment ਤੁਸੀਂ ਇਕੱਲਾ ਨਹੀਂ ਛੱਡਣਾ, ਉਹਦੀਆਂ ਗੱਲਾਂ ਤੇ ਬਹੁਤਾ ਯਕੀਨ ਨਹੀਂ ਕਰਨਾ, ਬੇਭਰੋਸਗੀ ਵੀ ਨਹੀਂ ਕਰਨੀ ਕਿ ਹਰ ਗੱਲ ਤੇ ਆਪਾਂ ਉਹਦਾ ਵਿਰੋਧ ਹੀ ਕਰਨਾ ਹੈ ਜਾਂ ਉਹਨੂੰ ਡੀਗ੍ਰੇਡ ਹੀ ਕਰਨਾ ਹੈ ਜਾਂ ਨੈਗੇਟਿਵਿਟੀ ਹੀ ਆਪਣੇ ਧਿਆਨ 'ਚ ਰੱਖਣੀ ਹੈ, ਮਾਈਂਡ 'ਚ ਰੱਖਣੀ ਹੈ, ਇੱਦਾਂ ਵੀ ਨਹੀਂ ਕਰਨਾ। ਉਹ ਜਿਹੜੀ ਨੈਗੇਟਿਵਿਟੀ ਹੈ ਕਈ ਵਾਰੀ ਉਹ ਵੀ ਤਕਲੀਫਦੇਹ ਹੋ ਸਕਦੀ ਹੈ, ਮਰੀਜ਼ ਨੂੰ ਦੁਬਾਰਾ ਐਡਿਕਸ਼ਨ 'ਚ ਲਿਆ ਸਕਦੀ ਹੈ। ਉਹਦਾ ਭਰੋਸਾ ਵੀ ਕਰਨਾ ਹੈ, ਉਹਦੇ ਤੇ ਵਿਸ਼ਵਾਸ ਵੀ ਕਰਨਾ ਹੈ, ਪਰ ਨਾਲ ਦੀ ਨਾਲ ਉਹਦਾ ਧਿਆਨ ਵੀ ਰੱਖਣਾ ਤਾਂ ਕਿ ਉਹ ਦੁਬਾਰਾ ਉਹਨਾਂ ਚੀਜ਼ਾਂ ਨੂੰ ਨਾ ਦੁਹਰਾਵੇ ਜਿਹੜੀਆਂ ਚੀਜ਼ਾਂ 'ਚੋਂ ਆਪਾਂ ਨੇ ਉਹਨੂੰ ਕੱਢਿਆ ਹੋਇਆ। ਭਾਵ ਕਿ ਮੇਰੇ ਕਹਿਣ ਤੋਂ ਮੁਰਾਦ ਇਹ ਸੀ ਬਈ ਜਿਹੜੇ ਆਮ ਆਪਾਂ ਲੋਕ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਆ, ਉਹਦਾ ਇੱਕ ਵਾਰੀ ਟਰੀਟਮੈਂਟ ਕਰਵਾਇਆ, ਭਾਵੇਂ ਟਰੀਟਮੈਂਟ ਮਹਿੰਗਾ ਸੀ, ਸਸਤਾ ਸੀ, ਭਾਵੇਂ ਆਪਾਂ ਐਡਮਿਟ ਹੋਏ, ਭਾਵੇਂ ਆਪਾਂ ਆਪਰੇਸ਼ਨ ਕਰਵਾਇਆ, ਕੁਝ ਵੀ ਕਰਵਾਇਆ, ਬਾਅਦ ਦੇ ਵਿੱਚ ਮਰੀਜ਼ ਦੀ ਸਿਰਫ ਦਵਾਈ ਬੂਟੀ ਦਾ ਧਿਆਨ ਰੱਖਣਾ ਹੁੰਦਾ ਹੈ, ਉਹਦੀ ਖੁਰਾਕ ਦਾ ਧਿਆਨ ਰੱਖਣਾ ਹੁੰਦਾ ਹੈ, ਮਾਹੌਲ ਦਾ ਧਿਆਨ ਰੱਖਣਾ ਹੁੰਦਾ ਹੈ। ਪਰ ਐਡਿਕਸ਼ਨ ਵਾਲੇ ਪੇਸ਼ੈਂਟ ਦੇ ਕਦਮ ਦਰ ਕਦਮ ਦਾ ਧਿਆਨ ਰੱਖਣਾ ਹੁੰਦਾ ਹੈ ਵੀ ਇਹਦੇ ਹਾਲਾਤ, ਇਹਦੀ ਚਾਲ ਢਾਲ, ਇਹਦੀ ਬੋਲ ਚਾਲ, ਇਹਦੀ ਉੱਠਣੀ ਬਹਿਣੀ ਮੁੜ ਕੇ ਦੁਬਾਰਾ ਉਹਨਾਂ ਲੋਕਾਂ ਨਾਲ ਤਾਂ ਨਹੀਂ ਹੁੰਦੀ। ਕਿਉਂਕਿ ਕੱਲ੍ਹ ਸਾਡੇ ਕੋਲ ਇੱਕ ਤਰਨਤਾਰਨ ਸਾਹਿਬ ਤੋਂ ਪੇਸ਼ੈਂਟ ਆਇਆ ਸੀ, 63-65 ਸਾਲ ਦੇ ਹੋਣਗੇ ਉਹ, ਸਾਲ ਕੁ ਪਹਿਲਾਂ ਮੈਡੀਸਨ ਖਾਧੀ ਸੀ ਉਹਨਾਂ ਨੇ, 10 ਦਿਨ ਦੀ ਦਵਾਈ ਲਿੱਤੀ ਤੇ ਠੀਕ ਹੋ ਗਏ ਸੀ। 6 ਮਹੀਨੇ ਕੈਨੇਡਾ ਆਪਣੇ ਬੱਚਿਆਂ ਕੋਲ ਵੀ ਰਿਹਾ ਹੈ ਉਹ, ਔਰ ਮੁੜ ਕੇ ਆ ਕੇ 6 ਮਹੀਨੇ ਕੱਢ ਕੇ ਦੁਬਾਰਾ ਫਿਰ ਅਫੀਮ ਖਾਣ ਲੱਗ ਪਏ। ਕੱਲ੍ਹ ਫਿਰ ਆਏ ਸੀ ਦਵਾਈ ਲੈ ਕੇ, ਕਹਿੰਦੇ ਮੈਨੂੰ ਇੰਨੇ ਕੁ ਦੇ ਦਿਓ, ਮੈਂ ਠੀਕ ਹੋ ਜਾਣਾ। ਭਾਵ ਕਿ ਉਹ ਸੰਗਤ ਹੈ ਜਿਹੜੀ, ਉਹਦਾ ਬਹੁਤ ਬੜਾ ਪ੍ਰਭਾਵ ਸਾਡੇ ਸਰੀਰ ਤੇ, ਸਾਡੀ ਮਾਨਸਿਕ ਅਵਸਥਾ ਤੇ ਪੈਂਦਾ ਹੈ, ਕਿਉਂਕਿ ਚੀਜ਼ਾਂ ਪਹਿਲਾਂ ਹੀ ਸਾਡੇ ਅੰਦਰ ਹੁੰਦੀਆਂ, ਜਦੋਂ ਉਹਨਾਂ ਨੂੰ ਹਵਾ ਮਿਲਦੀ ਆ, ਉਹਨਾਂ ਨੂੰ ਉਸੇ ਤਰ੍ਹਾਂ ਦੀ ਸੁਸਾਇਟੀ ਮਿਲਦੀ ਆ, ਉੱਦਾਂ ਦੇ ਵਿਚਾਰ ਮਿਲਦੇ ਆ, ਤਾਂ ਮੁੜ ਕੇ ਦੁਬਾਰਾ ਮਰੀਜ਼ ਬੜੀ ਛੇਤੀ ਇਹਨਾਂ ਚੀਜ਼ਾਂ ਨੂੰ ਅਡਾਪਟ ਕਰ ਲੈਂਦਾ। ਸੋ ਆਪਣੇ ਮਰੀਜ਼ਾਂ ਦਾ ਧਿਆਨ ਰੱਖੋ, ਉਹਨਾਂ ਨੂੰ ਇਕੱਲੇ ਨਾ ਛੱਡੋ, ਉਹਨਾਂ ਦੀਆਂ ਐਕਟੀਵਿਟੀਆਂ, ਗਤੀਵਿਧੀਆਂ ਤੇ ਵੀ ਧਿਆਨ ਰੱਖੋ, ਬਾਹਰ ਕੋਈ ਲੈਣ ਦੇਣ ਨਾ ਕਰਨ ਤੁਹਾਡੀਆਂ ਅੱਖਾਂ ਦੇ ਪਰੋਖੇ, ਇਹਦਾ ਵੀ ਧਿਆਨ ਰੱਖੋ। ਔਰ ਜੇ ਉਹਦੀ ਕੋਈ ਰਿਕੁਆਇਰਮੈਂਟ ਹੈ, ਕੋਈ ਚੀਜ਼, ਕੋਈ ਤਕਲੀਫ ਹੈ ਜਾਂ ਕੋਈ ਕੁਛ ਉਹਨੇ ਲੈਣਾ ਆ, ਤਾਂ ਨਾਲ ਦੀ ਨਾਲ ਉਹਨਾਂ ਨੂੰ ਵੀ ਪੂਰੀਆਂ ਕਰਨ ਦਾ ਆਪਾਂ ਨੇ ਆਪਣਾ ਫਰਜ਼ ਨਿਭਾਉਣਾ ਹੈ, ਤਾਂ ਕਿ ਮਰੀਜ਼ ਸਾਡਾ ਸਦਾ ਵਾਸਤੇ ਠੀਕ ਰਵੇ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਅਗਰ ਤੁਹਾਡਾ ਕੋਈ ਮਰੀਜ਼ ਇਸ ਤਰ੍ਹਾਂ ਦਾ ਐਡਿਕਸ਼ਨ 'ਚ ਹੈ ਔਰ ਇਸ ਤਰ੍ਹਾਂ ਦੀਆਂ ਅਲਾਮਤਾਂ ਦਾ ਸ਼ਿਕਾਰ ਹੈ, ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀਓ।